ਸਰਕਾਰਾਂ ਦੇ ਦਾਅਵਿਆਂ ਨਾਲ ਤਾਂ ਅਸੀਂ ਚੱਲ ਨਹੀਂ ਸਕਦੇ, ਸਰਕਾਰਾਂ ਤਾਂ ਸਾਨੂੰ ਦੋ ਦਿਨ ਚ ਮਾਰ ਦੇਣਗੀਆਂ। ਦੇਖੋ ਜੀ, ਇਹ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਜੇ ਆਪਾਂ ਅੱਗ ਲਾਵਾਂਗੇ ਇਹਦੇ ਵਿੱਚ ਤਾਂ ਬਹੁਤ ਵੱਡਾ ਨੁਕਸਾਨ ਹੈ।
ਕਿੱਥੇ ਦੇਖ ਲਓ, ਅੱਗ ਲਾ ਕੇ ਉਹ ਕਿਸਾਨ ਨੇ ਸਿਰਫ ਪੰਜ ਚਾਰ ਸੌ ਚ ਕਿੱਲਾ ਬੀਜ ਲੈਣਾ, ਕਿੱਥੇ ਛੱਬੀ ਸਤਾਈ ਸੌ ਦੇਣਾ ਪੈਂਦਾ।
ਹੁਣ ਉਹ ਦੋ ਕਿੱਲੇ ਨਾ ਤਾਂ ਮੈਂ ਕਿਰਾਏ ਤੇ ਬਜਾ ਸਕਦਾ ਜੀ, ਕਿਰਾਇਆ ਬੜਾ ਮਹਿੰਗਾ ਹੈ। ਹੁਣ ਨਾ ਉੱਥੇ ਸਾਨੂੰ ਕੋਈ ਸੁਸਾਇਟੀ ਚੋਂ ਸਮਾਨ ਮਿਲਦਾ ਸਾਡੇ ਵਾਸਤੇ, ਉਹ ਤਾਂ ਬੜੇ ਜ਼ਿਮੀਂਦਾਰਾਂ ਵਾਸਤੇ ਹੈ ਤੇ ਵੱਡੇ ਹੀ ਕੰਮ ਨੇ। ਹੁਣ ਉਹ ਸਾਡੀ ਮਜਬੂਰੀ ਬਣ ਜਾਂਦੀ ਹੈ ਉੱਥੇ, ਇਸ ਕਰਕੇ ਤਾਂ ਸਾਨੂੰ ਅੱਗ ਲਾਉਣੀ ਪੈਂਦੀ ਹੈ ਜੀ, ਤਾਂ ਮਜਬੂਰ ਹੋ। ਸਰਕਾਰਾਂ ਦਾਅਵੇ ਤਾਂ ਹਰੇਕ ਚੀਜ਼ ਦੇ ਬਹੁਤ ਵੱਡੇ ਵੱਡੇ ਕਰਦੀਆਂ ਨੇ। ਸਰਕਾਰਾਂ ਨੇ ਤਾਂ ਅੱਜ ਹੀ ਲਾ ਲਓ ਜੀ, ਮੈਂ ਅੱਜ ਜੀਰੀ ਲੈ ਕੇ ਆਇਆ ਸੀ, ਅੱਜ ਹੀ ਮੇਰੀ ਤਾਂ ਜੀਰੀ ਮੋੜਤੀ ਸੀ, ਕਹਿੰਦੇ ਵੀ ਮੰਡੀਆਂ ਬੰਦ ਨੇ। ਹਾਲੇ ਤੀਹ ਪਰਸੈਂਟ ਜੀਰੀ ਖੇਤਾਂ ਦੇ ਵਿੱਚ ਖੜੀ ਹੈ ਕਿਸਾਨਾਂ ਦੀ, ਉਹ ਕਿਸਾਨ ਕਿੱਥੇ ਲੈ ਕੇ ਜਾਣਗੇ?
ਅਸੀਂ ਕਰ ਰਹੇ ਹਾਂ ਤਕਰੀਬਨ ਵੀਹ ਪੱਚੀ ਸਾਲ ਤੋਂ ਲੱਗੇ ਹੋਏ ਹਾਂ ਆਰਗੈਨਿਕ ਫਾਰਮਿੰਗ ਦਾ ਕਰਨ, ਤੇ parali ਨੂੰ ਬਿਲਕੁਲ ਅੱਗ ਨਾ ਲਾਉਣ ਨੂੰ ਸਾਨੂੰ ਵੀਹ ਸਾਲ ਹੋ ਚੱਲੇ, ਤੇ ਜਿਹੜਾ ਇਨਸੈਕਟੀਸਾਈਡ ਬਾੜੇ ਨੂੰ ਇੱਥੇ ਸਾਨੂੰ ਪੰਦਰਾਂ ਸਾਲ ਹੋ ਗਏ, ਅਸੀਂ ਇਨਸੈਕਟੀਸਾਈਡ ਆਪਣੇ ਖੇਤਾਂ 'ਚ ਨਹੀਂ ਵਾੜੇ, ਫਿਰ ਵੀ ਖੇਤੀ ਵਧੀਆ ਹੋ ਰਹੀ ਆ, ਕੋਈ ਅਜੇ ਤੱਕ ਪ੍ਰੋਬਲਮ ਨਹੀਂ ਆ ਰਹੀ।
ਤੇ ਉਪਜਾਊ ਸ਼ਕਤੀ 'ਤੇ ਵੀ ਫਰਕ ਪੈਂਦਾ ਇਹਦੇ ਨਾਲ, ਜਿਵੇਂ ਮਿੱਟੀ ਦਾ ਜਾਂ ਹੋਰ?
ਜਿਹੜੀ ਰੀਸੈਂਟਲੀ ਜੇ ਆਪਾਂ ਥੋੜ੍ਹੇ ਸਮੇਂ ਲਈ ਲਈਏ ਤਾਂ ਥੋੜ੍ਹੇ ਸਮੇਂ ਲਈ ਤਾਂ ਇਹ ਪਲਾਈ ਪਾਉਂਦੀ ਹੈ ਵਿੱਚ, ਫਾਇਦੇ 'ਚ ਹੈ, ਪਰ ਇੰਨੀ ਮਾਤਰਾ 'ਚ ਆਪਾਂ ਹਰ ਵੇਲੇ ਵਿੱਚ ਮਿਕਸ ਕਰੀ ਜਾਈਏ, ਮੇਰੇ ਖਿਆਲ 'ਚ ਸਾਇੰਸਦਾਨ ਇਸ ਨੂੰ ਜ਼ਿਆਦਾ ਬੈਟਰ ਸਮਝਾ ਸਕਣਗੇ, ਪਰ ਜਿੰਨੀ ਕੁ ਮੈਨੂੰ ਨੌਲੇਜ ਹੈ ਇਹਦੇ ਵਿੱਚ ਇੱਕ ਸਿਲੀਕੋਨ ਪਦਾਰਥ ਹੁੰਦਾ, ਉਹ ਜਿਹੜਾ ਹੈਗਾ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਘੱਟ ਕਰਦਾ ਜੇ ਆਪਾਂ ਜ਼ਿਆਦਾ ਸਮੇਂ ਲਈ ਇਹਦੇ ਵਿੱਚ ਮਿਲਾਈ ਜਾਈਏ।
ਤੁਸੀਂ ਇੱਕ ਖੇਤਾਂ 'ਚ ਜਿਹੜੀ ਸਪਰੇਅ ਵੀ ਕੀਤੀ ਹੈ, ਜਿਹੜੀ ਰਹਿੰਦ ਖੂੰਹਦ ਦਾ ਵਿੱਚੇ ਹੋ ਜੇ ਉਹ ਉਹ ਨਸ਼ਟ ਹੋ, ਉਹ ਕੀ ਉਪਰਾਲਾ?
ਨਸ਼ਟ ਹੋ ਜਾਵੇ।
ਉਹ ਨਾ ਜਿਵੇਂ ਦਿੱਲੀ ਗੌਰਮੈਂਟ ਨੇ ਦਿੱਤੇ ਸੀ, ਇਹ ਸਰਕਾਰੀ ਉਹਨਾਂ ਵੱਲੋਂ ਅਦਾਰਿਆਂ ਵੱਲੋਂ ਵੀ ਦਿੱਤੀ ਜਾ ਰਹੀ ਹੈ, ਤੇ ਇਨਵਾਇਰਮੈਂਟਲਿਸਟ ਵੀ ਦਿੰਦੇ ਨੇ ਜਿਨ੍ਹਾਂ ਨੂੰ ਪਤਾ ਚੱਲਦਾ ਵੀ ਇਹ ਕੁਛ ਅੱਡ ਕੰਮ ਕਰ ਰਹੇ ਨੇ। ਉਹ ਇੱਕ ਕੰਪੋਸਟ ਹੈ ਜਿਹੜਾ ਕਿ ਜਦ ਆਪਾਂ parali ਦੇ ਉੱਤੇ ਸਪਰੇਅ ਕਰ ਦਿੰਦੇ ਹਾਂ, ਉਹ parali ਨੂੰ ਖਤਮ ਕਰ ਦਿੰਦਾ। ਤੇ ਉਸ ਜਿਵੇਂ ਹੁਣ ਤੁਸੀਂ ਕਈ ਜਗ੍ਹਾ ਤੇ ਮੇਰੇ ਦੇਖੋਗੇ ਜਿੰਨੀ ਲਿੱਦ ਹੁੰਦੀ ਹੈ ਉਹਦੀ ਆਪਣਾ ਕੰਬਾਈਨ ਦੀ, ਉਹਨੂੰ ਇਕੱਠੀ ਕਰਕੇ ਉਹਨੂੰ ਅਸੀਂ ਰੂੜੀ ਉੱਪਰ ਦੀ ਸਿੱਟ ਦਈਦੀ ਆ, ਗੋਹਾ ਸਿੱਟ ਦਈਦਾ, ਉਹਨੂੰ ਕੰਪੋਸਟ ਦੇ ਵਿੱਚ ਤਿਆਰ ਕਰਤਾ ਜਾਂਦਾ। ਆਏ ਜੇ ਕੋਈ ਐਡੀਸ਼ਨਲ ਹੈਲਪਸ ਜਿਵੇਂ ਸਪਰੇਅ ਆ, ਪਰ ਹੁਣ ਜਿਹੜਾ ਜੀਰੀ ਤੇ ਕਣਕ ਦੇ ਵਿੱਚ ਬਿਜਾਈ ਦਾ ਫਾਸਲਾ ਹੁੰਦਾ ਉਹ ਬਹੁਤ ਘੱਟ ਹੁੰਦਾ। ਉੱਧਰੋਂ ਤਾਂ ਜ਼ਿਮੀਂਦਾਰ ਨੇ ਜੀਰੀ ਵੇਚਣੀ ਹੁੰਦੀ ਆ, ਉੱਧਰੋਂ ਕਣਕ ਬੀਜਣੀ ਹੁੰਦੀ ਆ, ਇਸ ਕਰਕੇ ਉਹਦੇ ਕੋਲ ਟਾਈਮ ਪੀਰੀਅਡ ਬੜਾ ਸ਼ਾਰਟ ਹੁੰਦਾ, ਜਿਹਦੇ ਕਰਕੇ ਉਹ ਵੇਟ ਨਹੀਂ ਕਰ ਸਕਦਾ। ਕੰਪੋਸਟ ਸਪਰੇਅ ਕਰਕੇ ਪੰਦਰਾਂ ਵੀਹ ਦਿਨ ਆਪਾਂ ਨੂੰ ਛੱਡਣਾ ਪੈਂਦਾ, ਉਹ ਛੱਡਣ ਲਈ ਸਾਰਾ ਕੁਝ ਉਹ ਲੇਟ ਹੋ ਜਾਂਦਾ।
ਜਿਹੜਾ
ਇਨਵਾਇਰਮੈਂਟ 'ਤੇ ਕਿੰਨਾ ਕੁ ਯਾਨੀ ਅ, ਅਸਰ ਹੁੰਦਾ ਇਸ ਚੀਜ਼ ਦਾ? ਅੱਖਾਂ 'ਤੇ ਵੀ ਪ੍ਰਭਾਵ ਪੈਂਦਾ, ਗਲੇ ਖਰਾਬ ਨੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਇਕੱਲਾ parali ਕਰਕੇ ਨਹੀਂ ਜੀ, ਇਹ ਦੋਏ ਚੀਜ਼ਾਂ ਕਰਕੇ ਹੁੰਦਾ। ਆਪਣੀ ਇਹੀ ਦਿਨਾਂ 'ਚ ਤਾਂ parali ਸੜ ਰਹੀ ਹੈ, ਇਸੇ ਦਿਨਾਂ 'ਚ ਦੀਵਾਲੀ ਦੁਸਹਿਰਾ ਆ ਜਾਂਦਾ, ਇੰਨੇ ਰਾਵਣ ਫੂਕੇ ਜਾਂਦੇ ਨੇ, ਉਸ ਤੋਂ ਬਾਅਦ 'ਚ ਇੰਨੇ ਪਟਾਕੇ ਫੂ ਚਲਾਏ ਜਾਂਦੇ ਨੇ। ਇਹ ਸਾਰਾ ਕੁਛ ਇਕੱਠਾ ਹੋ ਕੇ ਜਿਵੇਂ ਇੱਕ ਜਣਾ ਨਾਸ ਕਰਦਾ, ਇੱਕ ਸਵਾ ਸੱਤਿਆਨਾਸ ਕਰ ਦਿੰਦਾ, ਉਹ ਗੱਲ ਚੱਲ ਰਹੀ ਹੈ, ਕੰਪੀਟੀਸ਼ਨ ਚੱਲ ਰਿਹਾ ਵੀ ਐਨਵਾਇਰਮੈਂਟ ਜ਼ਿਆਦਾ ਕਿਹੜਾ ਖਰਾਬ ਕਰੂ।
ਸ਼ਾਮ ਨੂੰ ਚਾਰ ਸਾਢੇ ਚਾਰ ਵਜੇ ਤੋਂ ਬਾਅਦ ਸੂਰਜ ਆ ਜਿਹੜਾ ਧੂੰਏ ਦੀ ਆਗੋਸ਼ 'ਚ ਆ ਜਾਂਦਾ, ਹਨੇਰਾ, ਇਫੈਕਟ ਪੈਂਦਾ ਇਸ ਚੀਜ਼ਾਂ ਦਾ parali ਨਾਲ ਤਾਂ।
ਹਾਂਜੀ, ਧੂਏ ਦਾ, ਇਹ parali ਸਾੜਨ ਦਾ ਤਾਂ ਫਰਕ ਪੈਂਦਾ ਹੀ ਹੈ। ਹੁਣ ਅਮਰੀਕਾ 'ਚ ਮੈਨੂੰ ਪਤਾ ਚੱਲਿਆ ਸੀ ਵੀ ਪੰਜਾਹ ਪਰਸੈਂਟ ਨੂੰ ਸਰਕਾਰ ਸਾਂਭਦੀ ਹੈ ਤੇ ਪੰਜਾਹ ਪਰਸੈਂਟ ਜ਼ਿਮੀਂਦਾਰ ਨੂੰ ਅੱਗ ਲਾਉਣ ਦੀ ਇਜਾਜ਼ਤ ਹੈ, ਤੇ ਉਹ ਇਹੋ ਜਿਹੇ ਤਰੀਕੇ ਨਾਲ ਮੈਨੇਜ ਕਰਨਾ ਜ਼ਰੂਰੀ ਹੈ ਇਹ ਵੀ ਕਿੰਨਾ ਪੋਰਸ਼ਨ ਇਹ ਸਾੜ ਸਕੀਏ, ਕਿੰਨਾ ਇਹ ਕੰਪੋਸਟ 'ਚ ਤਿਆਰ ਹੋ ਜਾਵੇ। ਫਿਰ ਗੱਤਾ parali ਤੋਂ ਬਣਦਾ, ਹੋਰ ਕਈ ਆਈਟਮਾਂ ਬਣਦੀਆਂ ਨੇ। ਸਰਕਾਰ ਜਿੰਨੀਆਂ ਸਬਸਿਡੀਜ਼ ਦੇ ਰਹੀ ਹੈ, ਉਹ ਇਹੋ ਜਿਹੇ ਉਦਯੋਗਾਂ ਨੂੰ ਦੇ ਕੇ ਕਿਸਾਨ ਦੀ ਜਿਹੜੀ ਵੇਸਟ ਹੈ ਇਹਨੂੰ, ਜਿਵੇਂ ਇਹਦੇ ਤੋਂ ਈਵਨ ਮੈਨੂੰ ਹੁਣ ਪਤਾ ਚੱਲਿਆ ਵੀ ਗੱਡੀਆਂ ਦਾ ਪੈਟਰੋਲ ਡੀਜ਼ਲ ਵੀ, ਜਿਵੇਂ ਮੋਮੀ ਕਾਗਜ਼ ਤੋਂ ਪਿੱਛੇ ਜੇ ਵੀਡੀਓ ਆ ਰਹੀ ਸੀ, ਬਣ ਰਿਹਾ। ਜਿਹੜਾ ਕਹਿ ਲਓ ਜਿੰਨੀ ਵੇਸਟ ਹੈ, ਜਿਹੜੀ ਸ਼ਹਿਰੀ ਵੇਸਟ ਹੈ, ਪਿੰਡਾਂ ਦੀ ਵੇਸਟ ਹੈ, ਆ parali ਹੈ, ਇਹ ਸਾਰਿਆਂ ਨੂੰ ਫਿਊਲ 'ਚ ਕਨਵਰਟ ਕਰਿਆ ਜਾ ਸਕਦਾ, ਜਿਹੜੀ ਕੋਈ ਕੋਈ ਖਾਸ ਗੱਲ ਨਹੀਂ ਹੈਗੀ ਸਰਕਾਰ ਲਈ।
ਮੁਨਾਫਾ ਵੀ ਇਹਦਾ ਯਾਨੀ ਕਿ ਤੁਹਾਨੂੰ ਲੱਗਦਾ ਜਦੋਂ ਮੁਨਾਫੇ 'ਤੇ ਵੀ ਕੋਈ ਫਰਕ ਪੈਂਦਾ ਜਾਂ ਕੋਈ ਪੱਲਿਓ ਪੈਂਦਾ, ਕਿਵੇਂ ਦੇਖਦੇ?
ਜੇ ਆਪਾਂ ਵਿੱਚ ਰਲਾਉਂਦੇ ਆ ਜੀ, ਮੁਨਾਫੇ ਤੇ ਤਾਂ ਫਰਕ ਪੈਂਦਾ, ਕਿਉਂਕਿ ਝਾੜ ਜਿਹੜਾ ਹੈਗਾ ਉਹ ਜੇ ਤੁਸੀਂ ਕਹੋ ਵੀ ਪ੍ਰੋਪਰ ਮੈਨੂੰ ਓਨਾ ਨਹੀਂ ਮਿਲਦਾ, ਪਰ ਇੱਕ ਮਹਾਰਾਜ ਦੀ ਕਿਰਪਾ, ਮੈਂ ਸਬਰ ਸੰਤੋਖ ਨਾਲ ਜਿੰਨਾ ਮਿਲ ਗਿਆ ਉਨੇ ਤੇ ਹੀ ਰਾਜੀ ਹਾਂ। ਤੇ ਦੂਜੀ ਗੱਲ, ਆਰਗੈਨਿਕ ਕਰਕੇ ਮੇਰੀ ਜਿੰਨੀ ਪ੍ਰੋਡਕਟ ਹੈ ਉਹ ਮਹਿੰਗੇ ਰੇਟ ਤੇ ਵਿਕ ਜਾਂਦੀ ਹੈ, ਇਸ ਕਰਕੇ ਮੈਨੂੰ ਬਰਾਬਰ ਆ ਜਾਂਦਾ। ਪਰ ਜੇ ਤੁਸੀਂ ਪ੍ਰੋਡਕਸ਼ਨ ਚ ਲਵੋ, ਪ੍ਰੋਡਕਸ਼ਨ ਮੇਰੀ ਦੂਜਿਆਂ ਨਾਲੋਂ ਕਹਿ ਲਓ ਪਚੱਤਰ ਪਰਸੈਂਟ ਤਾਂ ਹੈਗੀ ਉਹ ਹੈ।
ਅਸੀਂ ਜੀ ਇਸ ਤਰ੍ਹਾਂ ਦੇਖਦੇ ਹਾਂ, ਅਸੀਂ ਬਾਈ ਨਾਲ ਜੁੜੇ ਹਾਂ, ਇਹ ਔਰਗੈਨਿਕ ਵੀਹ ਪੱਚੀ ਸਾਲ ਤੋਂ ਕਰ ਰਹੇ ਨੇ ਜੀ। ਅਸੀਂ ਵੀ ਇਹਨਾਂ ਦੇ ਮਗਰ ਲੱਗ ਕੇ ਕਰ ਰਹੇ ਹਾਂ, ਜਾਣੀ ਕਿ ਗੱਠਾਂ ਬਣਾਈਆਂ ਜਾਣ, ਘੱਟ ਅੱਗ ਲੱਗੇ। ਬਾਕੀ ਇਹ ਮਜਬੂਰੀ ਹੈ ਕਈ ਜ਼ਿਮੀਂਦਾਰਾਂ ਦੀ, ਉਹਨਾਂ ਲਵੇ ਵੱਡੇ ਸੰਦ ਨਹੀਂ ਹੈਗੇ ਜੀ, ਵੀ ਜਿਹਦੇ ਕਰਕੇ ਉਹਨਾਂ ਨੂੰ ਅੱਗ ਲਾਉਣੀ ਪੈਂਦੀ ਹੈ। ਇੱਕ ਜ਼ਿਮੀਂਦਾਰ ਲਵੇ ਤਾਂ ਬੜੇ ਸੰਦ ਨੇ, ਚਲੋ ਕੁਛ ਅੱਗ ਲਾਤੀ, ਕੁਛ ਉਹਨੇ ਦੂਏ ਲੋਟ ਕਰਤਾ। ਜਾਣੀ ਕਿ ਵੱਧ ਤੋਂ ਵੱਧ ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਵੀ ਅੱਗ ਘੱਟ ਤੋਂ ਘੱਟ ਲਾਈ ਜਾਵੇ, ਵੀ ਅਸੀਂ ਬਾਈ ਦੇ ਮਗਰ ਜਿਵੇਂ ਲੱਗੇ ਵੇ ਹਾਂ ਵੀ ਸਾਰੇ ਔਰਗੈਨਿਕ ਕਰੀਏ, ਚਲੋ ਹੌਲੀ ਹੌਲੀ ਅੱਗ ਨੂੰ ਘੱਟ ਕਰੀਏ। ਪਰ ਕਈ ਜ਼ਿਮੀਂਦਾਰਾਂ ਦੀ ਇਹ ਮਜਬੂਰੀ ਹੈ ਵੀ ਉਹਨਾਂ ਲਵੇ ਸੰਦ ਛੋਟੇ ਨੇ।
ਸਰਕਾਰ
ਕਾਫੀ ਕਿਸਾਨ ਹੈ ਜਿਹੜੇ ਜ਼ਿਆਦਾਤਰ ਅੱਗ ਲਾ ਰਹੇ ਆ, ਕੀ ਮੈਸੇਜ ਦੇਣਾ ਚਾਹੁੰਦੇ? ਉਹਦੇ ਨਾਲ ਆਪਣਾ ਵੀ ਨੁਕਸਾਨ ਹੈ, ਕਿਸਾਨ ਨੂੰ ਵੀ ਹੈ, ਧਰਤੀ ਨੂੰ ਵੀ ਹੈ, ਹਰੇਕ ਚੀਜ਼ ਨੂੰ ਨੁਕਸਾਨ ਹੁੰਦਾ
ਦੇਖੋ ਜੀ, ਅੱਗ ਦਾ ਤਾਂ ਸਾਰਾ ਹੀ ਨੁਕਸਾਨ ਹੈ। ਅਸੀਂ ਤਾਂ ਚਲੋ ਇਹ ਕਹਿ ਸਕਦੇ ਹਾਂ ਕਿਸਾਨਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਅੱਗ ਨਾ ਲਾਓ, ਠੀਕ ਹੈ ਜੀ। ਵੀ ਦੇਖੋ ਗੱਠਾਂ ਵੀ ਕਰਦੇ ਨੇ, ਹੁਣ ਤਾਂ ਗੱਠਾਂ ਫ੍ਰੀ ਲੱਗੇ ਕਰਨ, ਪਹਿਲਾਂ ਤਾਂ ਉਹ ਪੈਸੇ ਲੈਂਦੇ ਜੀ, ਗੱਠਾਂ ਫ੍ਰੀ ਨੇ, ਹੁਣ ਅਸੀਂ ਨੇ ਗੱਠਾਂ ਕਰਾਈਆਂ ਨੇ। ਸਾਡੇ ਪਿੰਡ ਤਕਰੀਬਨ ਸਾਰੇ ਅੱਗ ਲੱਗਦੀ ਤੀ, ਐਤਕੀ ਬਹੁਤ ਘਰਾਂ ਨੇ ਗੱਠਾਂ ਕਰਾਈਆਂ ਨੇ। ਮੈਂ ਵੀ ਗੱਠਾਂ ਬਣਾ ਰਹੇ ਨੇ ਜੀ ਮੇਰੇ ਵੀ। ਤਾਂ ਕਰਕੇ ਵੀ ਇਹਦਾ ਤਾਂ ਅਸੀਂ ਤਾਂ ਇਹ ਮੈਸੇਜ ਦੇਣਾ ਚਾਹੁੰਦੇ ਵੀ ਅੱਗ ਘੱਟ ਲਾਈ ਜਾਵੇ, ਪਰ ਜੇ ਅਸੀਂ ਕਿਸਾਨਾਂ ਨੂੰ ਵੀ ਮਿਲਦੇ ਹਾਂ, ਜਿਹੜੇ ਗਰੀਬ ਨੇ ਉਹਨਾਂ ਦੀ ਮਜਬੂਰੀ ਹੈ, ਉਹਨਾਂ ਦੇ ਸੰਦ ਨਹੀਂ, ਜੇ ਸੰਦਾਂ ਨੇ ਤਾਂ ਕਹਿੰਦੇ ਉਹਨਾਂ ਕਿਰਾਇਆ ਬਹੁਤ ਹੈ। ਹੁਣ ਹੈਪੀ ਆਪਣੇ ਸੀਟਰ ਦਾ ਜੀ ਛੱਬੀ ਸੌ ਰੁਪਈਆ ਉਹ ਹੈ ਇਕੱਲੇ ਦਾ।
ਕਿੱਲੇ ਦਾ।
ਕਿੱਥੇ ਦੇਖ ਲਓ ਅੱਗ ਲਾ ਕੇ ਉਹ ਕਿਸਾਨ ਨੇ ਸਿਰਫ ਪੰਜ ਚਾਰ ਸੌ ਚ ਕਿੱਲਾ ਬੀਜ ਲੈਣਾ, ਕਿੱਥੇ ਛੱਬੀ ਸਤਾਈ ਸੌ ਦੇਣਾ ਪੈਂਦਾ।
ਸਰਕਾਰਾਂ ਨੂੰ ਚਾਹੀਦਾ ਜਿਹੜੇ ਸੁਸਾਇਟੀ ਸੰਦ ਹੈ ਉਹ ਫ੍ਰੀ ਹੋਣੇ ਚਾਹੀਦੇ ਆ, ਸਰ ਸਬਸਿਡੀ ਆ ਜਿਹੜੀ ਵੱਧ ਦੇਣੀ ਚਾਹੀਦੀ ਹੈ ਵੀ।
ਦੇਖੋ ਜੀ, ਸਰਕਾਰਾਂ ਨੂੰ ਚਾਹੀਦਾ ਵੀ ਉਹ ਫ੍ਰੀ ਕਰਨਾ ਚਾਹੀਦਾ। ਇੱਕ ਤਾਂ ਉਹ ਦੇ ਤਾਂ ਦਿੰਦੇ ਨੇ, ਮੁੜ ਕੇ ਖਰਾਬ ਹੋ ਜਾਂਦਾ, ਖਰਾਬ ਹੀ ਪਏ ਰਹਿੰਦੇ ਨੇ, ਠੀਕ ਹੈ ਜੀ। ਜਿਵੇਂ ਹੁਣ ਤਾਕੜਾ ਲੈ ਗਿਆ, ਮਾੜਾ ਰਹਿ ਗਿਆ, ਸਾਰਿਆਂ ਦਾ ਤਾਂ ਉੱਥੋਂ ਸਰਦਾ ਨਹੀਂ, ਉੱਥੇ ਤਾਂ ਇੱਕ ਦੋ ਹੁੰਦੇ ਨੇ। ਹੁਣ ਜ਼ਿਮੀਂਦਾਰ ਕਿੰਨੇ ਨੇ ਸੁਸਾਇਟੀ ਨਾਲ ਜੁੜੇ ਵੇ ਜੀ। ਤਾਂ ਕਰਕੇ ਗੌ ਸਰਕਾਰ ਨੂੰ ਵੱਧ ਤੋਂ ਵੱਧ ਦੇਣੇ ਚਾਹੀਦੇ ਨੇ, ਤਾਂ ਮਸਲਾ ਹੱਲ ਹੋ ਸਕਦਾ।
ਦੇਖੋ ਜੀ, ਇਹ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਜੇ ਆਪਾਂ ਅੱਗ ਲਾਵਾਂਗੇ ਤੇ ਇਹਦੇ ਵਿੱਚ ਤਾਂ ਬਹੁਤ ਵੱਡਾ ਨੁਕਸਾਨ ਹੈ। ਅੱਗ ਦਾ ਤਾਂ ਸਾਰੀ ਦੁਨੀਆ ਨੂੰ ਨੁਕਸਾਨ ਹੈ, ਹਰ ਇੱਕ ਪੰਛੀਆਂ ਨੂੰ, ਪਸ਼ੂਆਂ ਨੂੰ, ਹਰ ਇੱਕ ਚੀਜ਼ ਨੂੰ ਨੁਕਸਾਨ ਅੱਗ ਦਾ ਤਾਂ। ਹੁਣ ਪਰ ਚਲੋ ਇੱਕ ਇਹਦੇ ਵਿੱਚ ਛੋਟੀ ਜਿਹੀ ਮਤਲਬ ਮੈਂ ਕਹੂੰਗਾ ਵੀ ਹੁਣ ਮੈਂ ਬਹੁਤ ਛੋਟਾ ਕਿਸਾਨ ਹਾਂ ਜੀ, ਮੇਰੇ ਕੋਲ ਦੋ ਕਿੱਲੇ ਖੇਤੀ ਹੈ, ਹੈ ਨਾ। ਹੁਣ ਉਹ ਦੋ ਕਿੱਲੇ ਨਾ ਤਾਂ ਮੈਂ ਕਿਰਾਏ 'ਤੇ ਬਜਾ ਸਕਦਾ ਜੀ, ਕਿਰਾਇਆ ਬੜਾ ਮਹਿੰਗਾ ਹੈ। ਹੁਣ ਨਾ ਉੱਥੇ ਸਾਨੂੰ ਕੋਈ ਸੁਸਾਇਟੀ 'ਚੋਂ ਸਮਾਨ ਮਿਲਦਾ ਸਾਡੇ ਵਾਸਤੇ, ਉਹ ਤਾਂ ਬੜੇ ਜ਼ਿਮੀਂਦਾਰਾਂ ਵਾਸਤੇ ਹੈ ਅਤੇ ਵੱਡੇ ਹੀ ਕੰਮ ਨੇ। ਹੁਣ ਉਹ ਸਾਡੀ ਮਜਬੂਰੀ ਬਣ ਜਾਂਦੀ ਹੈ ਉੱਥੇ, ਇਸ ਕਰਕੇ ਤਾਂ ਸਾਨੂੰ ਅੱਗ ਲਾਉਣੀ ਪੈਂਦੀ ਹੈ ਜੀ, ਤਾਂ ਮਜਬੂਰ ਹੋ ਕੇ, ਨਹੀਂ ਸਾਡਾ ਮਨ ਨਹੀਂ ਕਰਦਾ ਵੀ ਅਸੀਂ ਅੱਗ ਲਾਈਏ।
ਸਰਕਾਰ ਸਰਕਾਰਾਂ ਦਾਅਵੇ ਤਾਂ ਕਰਦੀਆਂ ਵੱਡੇ ਵੱਡੇ, ਪਰ ਜ਼ਮੀਨੀ ਪੱਧਰ 'ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼?
ਨਹੀਂ ਦੇਖੋ ਜੀ, ਮੈਂ ਉਹ ਤੁਹਾਡੀ ਗੱਲ ਨਾਲ ਸਹਿਮਤ ਹਾਂ। ਸਰਕਾਰਾਂ ਦਾਅਵੇ ਤਾਂ ਹਰੇਕ ਚੀਜ਼ ਦੇ ਬਹੁਤ ਵੱਡੇ ਵੱਡੇ ਕਰਦੀਆਂ ਨੇ। ਸਰਕਾਰਾਂ ਨੇ ਤਾਂ ਅੱਜ ਹੀ ਲਾ ਲਓ ਜੀ, ਮੈਂ ਅੱਜ ਜੀਰੀ ਲੈ ਕੇ ਆਇਆ ਸੀ, ਅੱਜ ਹੀ ਮੇਰੀ ਤਾਂ ਜੀਰੀ ਮੋੜਤੀ ਸੀ, ਕਹਿੰਦੇ ਵੀ ਮੰਡੀਆਂ ਬੰਦ ਨੇ। ਹਾਲੇ ਤੀਹ ਪਰਸੈਂਟ ਜੀਰੀ ਖੇਤਾਂ ਦੇ ਵਿੱਚ ਖੜ੍ਹੀ ਹੈ ਕਿਸਾਨਾਂ ਦੀ, ਉਹ ਕਿਸਾਨ ਕਿੱਥੇ ਲੈ ਕੇ ਜਾਣਗੇ? ਸਰਕਾਰਾਂ ਦੇ ਦਾਅਵਿਆਂ ਨਾਲ ਤਾਂ ਅਸੀਂ ਚੱਲ ਨਹੀਂ ਸਕਦੇ, ਸਰਕਾਰਾਂ ਤਾਂ ਸਾਨੂੰ ਦੋ ਦਿਨ ਚ ਮਾਰ ਦੇਣਗੀਆਂ।
ਇਹ ਤਾਂ ਬਰਸਾਤ ਕਰਕੇ ਜਿਹੜੀ ਜੀਰੀ ਲੇਟ ਹੋਈ ਹੈ, ਕੁਦਰਤ ਦਾ ਉਹ ਹੈ, ਇਹ ਤਾਂ ਕਿਸਾਨ ਨੇ ਅਜੇ ਤੱਕ।
ਬਿਲਕੁਲ ਜੀ, ਦੇਖੋ ਇਹਦੇ ਵਿੱਚ ਕਿਸਾਨ ਦਾ ਤਾਂ ਕੋਈ ਰੋਲ ਨਹੀਂ ਹੈਗਾ ਕੋਈ, ਅਸੀਂ ਉਹਨੂੰ ਖੜਾ ਕੇ ਖੁਸ਼ ਥੋੜ੍ਹੀਆਂ ਵੀ ਅਸੀਂ ਆਪਣੇ ਖੇਤਾਂ 'ਚ ਖੜਾ ਕੇ ਰੱਖੀਏ। ਇਹ ਤਾਂ ਪਰਮਾਤਮਾ ਨੇ ਵੀਹ ਦਿਨ ਪਹਿਲਾਂ ਮੀਂਹ ਪਾਤਾ ਤੇਈ ਤਰੀਕ ਨੂੰ ਪਿੱਛੇ, ਹੁਣ ਉਸ ਕਰਕੇ ਇੰਨਾ ਦਿਨ ਪੰਦਰਾਂ ਦਿਨ ਵੀਹ ਦਿਨ ਲ- ਜੀਰੀਆਂ ਲੇਟ ਹੋ ਗਈਆਂ। ਇਹਦੇ ਵਿੱਚ ਸਾਡੀ ਮਜਬੂਰੀ ਹੈ, ਅਸੀਂ ਕੁਛ ਨਹੀਂ ਕਰ ਸਕਦੇ।
ਨੁਕਸਾਨ ਹੁੰਦਾ।
ਸਾਡਾ ਨੁਕਸਾਨ ਵੀ ਬਹੁਤ ਹੋ ਗਿਆ, ਜਿੱਥੇ ਪੈਂਤੀ ਛੱਤੀ ਕੁਆਂਟਲ ਕਿੱਲੇ ਦੀ ਝੜਦੀ ਸੀ ਉੱਥੇ ਪੱਚੀ ਰਹਿ ਗਈ ਜੀ। ਇਹਦੇ ਵਿੱਚ ਸਾਡਾ ਦੇਖੋ ਕਿੱਡਾ ਵੱਡਾ ਨੁਕਸਾਨ ਹੈ। ਉੱਤੇ ਫੇਰ ਸਰਕਾਰਾਂ ਸਾਨੂੰ ਮੋੜਨ ਲੱਗ ਗਈਆਂ, ਆਪਦੀ ਨੂੰ ਘਰ ਨੂੰ ਲੈ ਜਾਓ। ਦੱਸੋ ਅਸੀਂ ਕੀ ਕਰ ਸਕਦੇ ਹਾਂ ਇਹਦੇ ਵਿੱਚ?